ਹੈਂ, ਬਾਬਾ ਜੀ ਕੋਲ ਜਾਣਾ ਸੱਚੀ ਵੀਰਾ ਮਿਲ ਜਾਂਦਾ ਹੈ?
ਹਾਂ, ਸੱਚੀ ਮਿਲ ਜਾਂਦਾ ਹੈ।
ਆਈ ਨਹੀਂ ਹਲੇ ਤੱਕ। ਇਹਨੂੰ ਕਿਹਾ ਵੀ ਸੀ, ਅੱਜ ਆ ਬੋਸ ਦਾ ਚਮਚਾ ਹੈ ਨਹੀਂ ਇੱਥੇ ਤੇ ਟਾਈਮ ਸਿਰ ਆ ਜੀ। ਸਾਰੇ ਬੰਨੇ ਵੇਹ ਲਿਆ, ਕਹੀ ਜਾਂਦੀ ਆ ਬਸ ਆ ਗਈ, ਆ ਗਈ, ਆ ਗਈ, ਆਈ ਹੈ ਨਹੀਂ ਹਲੇ ਤੱਕ। ਲੈ ਆ ਗਈ। ਹੈਲੋ।
ਹਾਂ ਦੱਸ, ਇੰਨੀ ਕਾਹਲੀ ਪਾਈ ਸੀ? ਜਦੋਂ ਤੈਨੂੰ ਮੈਂ ਮਿਲਣ ਲਈ ਬੁਲਾਉਂਦੀ ਸੀ, ਉਦੋਂ ਤਾਂ ਤੇਰੇ ਕੋਲ ਟਾਈਮ ਹੈ ਨਹੀਂ, ਟਾਈਮ ਹੈ ਨਹੀਂ। ਤੈਨੂੰ ਪਤਾ ਬਾਹਰ ਕਿੰਨੀ ਗਰਮੀ ਆ, ਉੱਪਰੋਂ ਇੰਨਾ ਟ੍ਰੈਫਿਕ, ਫੋਨ ਤੇ ਫੋਨ, ਫੋਨ ਤੇ ਫੋਨ।
ਉਹ ਜਸਟ ਚਿੱਲ ਯਾਰ, ਤੈਨੂੰ ਪਤਾ ਵਾ ਆ ਪੂਰਾ ਸਟਾਫ ਬੈਠਾ ਵਾ, ਕੀ ਸੋਚੂਗਾ ਮੇਰੇ ਬਾਰੇ? ਆਫਟਰ ਆਲ ਯਾਰ, ਮੈਂ ਇਸ ਹੋਟਲ ਦਾ ਮਾਲਕ ਆ। ਚੱਲ ਆ, ਆਪਾਂ ਉੱਥੇ ਬਹਿੰਦੇ ਆ।
ਤੂੰ ਨਾ ਬੜਾ ਚਲਾਕ ਹੈਗਾ, ਜਸਟ ਚਿੱਲ ਕਰਕੇ ਨਾ ਕੰਮ ਨੂੰ ਠੱਪ ਕਰ ਦਿੰਨਾ ਤੂੰ।
ਚੱਲ ਆ ਯਾਰ, ਬਹਿੰਦੇ ਆ, ਬਾਹਰ ਅੱਗੇ ਬੜੀ ਗਰਮੀ ਆ, ਤੂੰ ਐਵੇਂ ਗਰਮ ਹੋਈ ਜਾਂਦੀ ਆ। ਚੱਲ ਆ।
ਉਹ ਅੱਜ ਫੇਰ ਨਵੀਂ ਕੁੜੀ। ਅੱਜ ਮੈਂ ਕਰਦਾ ਬੌਸ ਨਾਲ ਗੱਲ। ਇਹ ਰੋਜ਼ ਮੇਰੀਆਂ ਸ਼ਿਕਾਇਤਾਂ ਲਾਉਂਦਾ ਵਾ, ਅੱਜ ਮੈਂ ਇਹਦੀ ਸ਼ਿਕਾਇਤ ਲਾਉਣੀ ਆ। ਇਹਦੀ ਤਨਖਾਹ ਮੈਂ ਘਟਵਾਉਣੀ ਆ ਤੇ ਆਪਣੀ ਤਨਖਾਹ ਮੈਂ ਅੱਜ ਵਧਾਉਣੀ। ਹੁਣੇ ਮੈਂ ਕਰਦਾ ਫੋਨ।
ਉਹ ਮਣੀ, ਗੱਲ ਸੁਣੀ।
ਓਹੋ ਯਾਰ, ਇਹਨੇ ਕਿੱਥੋਂ ਆਵਾਜ਼ ਦੇ ਲਈ? ਹੁਣ ਇਹਨੇ ਕੁੜੀ ਸਾਹਮਣੇ ਆਪਣੇ ਨੰਬਰ ਬਣਾਉਣੇ ਹੋਣੇ ਨਾ। ਹਾਂ ਦੱਸ, ਕੀ ਆ? ਹਾਂਜੀ ਸਰ, ਦੱਸੋ ਕੀ ਖਾਣਾ ਜੀ?
ਹਾਂ ਦੱਸੋ ਜਾਨੂ, ਕੀ ਖਾਣਾ ਫਿਰ? ਕੀ ਲਵਾ ਦਾਂ ਤੁਹਾਡੇ ਵਾਸਤੇ?
ਕੀ ਲਵਾ ਦਾਂ? ਮੈਂ ਤਾਂ ਡਰ ਗਈ, ਬੋਲਣ ਕਿਵੇਂ ਡਿਆ ਤੁਹਾਨੂੰ?
ਉਹ ਨਹੀਂ ਨਹੀਂ, ਐਕਚੁਅਲੀ ਦੱਸਾਂ ਗੱਲ ਕੀ ਆ, ਮੈਂ ਨਾ ਆਪਣੇ ਸਟਾਫ ਨਾਲ ਕਦੀ ਬੌਸ ਵਾਂਗੂ ਟਰੀਟ ਕੀਤਾ ਹੀ ਨਹੀਂ, ਆਹ ਯਾਰਾਂ ਦੋਸਤਾਂ ਵਾਂਗੂ ਰਹਿਣਾ ਮੈਂ ਇਹਨਾਂ ਨਾਲ।
ਅੱਛਾ।
ਦੱਸੋ ਸਰ, ਕੀ ਖਾਣਾ ਜੀ? ਉਹੀ ਖਾਣਾ ਜੋ ਅੱਗੇ ਖਾਂਦੇ ਜੀ?
ਹਾਂ ਹਾਂ, ਉਹੀ ਜੋ ਆਪਾਂ ਪਹਿਲਾਂ ਖਾਈਦਾ ਵਾ, ਲੈ ਕੇ ਆਓ ਛੇਤੀ।
ਮਾਮਾ ਵੈਰਾਈਟੀ ਦਾ ਰੋਜ਼ ਆ ਜਾਂਦਾ ਵਾ, ਕਦੀ ਉਹ ਖਾਣਾ ਕਦੀ ਉਹ ਖਾਣਾ, ਬਿੱਲ ਤੇਰੇ ਪਿਓ ਨੇ ਦੇਣਾ।
ਇਹ ਹੋਟਲ ਠੇਕੇ ਤੇ ਆ?
ਐਵੇਂ ਠੇਕੇ ਤੇ ਆ, ਜਨਾਬ ਹੁਣਾਂ ਦਾ ਆਪਣਾ ਹੋਟਲ ਹੈ।
ਕੱਲ ਨਾ ਯਾਰ ਮੈਂ ਚੰਡੀਗੜ੍ਹ ਜਾ ਰਹੀ ਹਾਂ, ਮੈਂ ਇਸ ਕਰਕੇ ਤੈਨੂੰ ਮਿਲਣ ਆ ਗਈ।
ਲੈ ਚੰਡੀਗੜ੍ਹ ਚੱਲੇ ਜੇ?
ਜਾਣਾ ਹੀ ਆ।
ਕੋਮਲ, ਮੈਂ ਕਹਿੰਦਾ ਸੀ ਕਿ ਆਪਾਂ ਨਾ ਕੱਲ ਮਿਲਦੇ ਆ, ਠੀਕ ਆ? ਮੈਨੂੰ ਨਾ ਬੜਾ ਜ਼ਰੂਰੀ ਕੰਮ ਯਾਦ ਆ ਗਿਆ ਵਾ ਤੇ ਆਪਾਂ ਕੱਲ ਮਿਲਦੇ ਪੱਕਾ।
ਯਾਰ ਤੇਰੇ ਫੇਰ ਉਹੀ ਬਹਾਨੇ। ਮੈਂ ਅੱਜ ਹੀ ਮਿਲਣਾ, ਮੈਨੂੰ ਨਹੀਂ ਪਤਾ। ਮੇਰੇ ਘਰਦਿਆਂ ਨੇ ਮੇਰਾ ਵਿਆਹ ਕਿਤੇ ਹੋਰ ਕਰ ਦੇਣਾ।
ਓ ਯਾਰ ਐਵੇਂ ਮੇਰੇ ਹੁੰਦੇ ਕਿਤੇ ਹੋਰ ਵਿਆਹ ਹੋ ਜਾਊਗਾ ਤੇਰਾ। ਤੂੰ ਮੇਰੀ ਗੱਲ ਸੁਣ, ਆਪਾਂ ਕੱਲ ਪੱਕਾ ਮਿਲਦੇ ਆ, ਜਿੱਥੇ ਤੂੰ ਕਹੇਂਗੀ, ਜਿੰਨੇ ਵਜੇ ਕਹੇਂਗੀ ਨਾ, ਮੈਂ ਆਪ ਆਉਂਗਾ ਤੇਰੇ ਕੋਲ।
ਦੇਖ, ਮੇਰੇ ਕੋਲ ਬਾਅਦ ਵਿੱਚ ਟਾਈਮ ਨਹੀਂ ਹੈਗਾ, ਮੈਨੂੰ ਨਹੀਂ ਪਤਾ, ਮੈਂ ਅੱਜ ਹੀ ਮਿਲਣਾ।
ਯਾਰ ਤੂੰ ਮੇਰੀ ਸਿਚੁਏਸ਼ਨ ਸਮਝ ਆ, ਮੈਨੂੰ ਨਾ ਬੜਾ ਜ਼ਰੂਰੀ ਕੰਮ ਯਾਦ ਆ ਗਿਆ, ਜੇ ਮੈਂ ਨਾ ਨਾ ਕੀਤਾ ਤੇ ਮੈਨੂੰ ਬੜਾ ਤਕੜਾ ਨੁਕਸਾਨ ਹੋ ਜਾਣਾ ਵਾ।
ਨੁਕਸਾਨ ਤਾਂ ਤੇਰਾ ਹੋਊਗਾ ਜਦੋਂ ਮੇਰਾ ਵਿਆਹ ਕਿਤੇ ਹੋਰ ਹੋ ਗਿਆ।
ਤੇਰਾ ਨੁਕਸਾਨ ਹੋਵੇ ਨਾ ਹੋਵੇ, ਪਰ ਮੇਰਾ ਅੱਜ ਬੜਾ ਤਕੜਾ ਨੁਕਸਾਨ ਹੋ ਜਾਣਾ। ਕੋਮਲ, ਮੇਰੀ ਗੱਲ ਸੁਣ, ਆਪਾਂ ਨਾ ਕੱਲ ਜਿੱਥੇ ਤੂੰ ਕਹੇਂਗੀ ਉੱਥੇ ਮਿਲਾਂਗੇ, ਬਸ ਮੈਨੂੰ ਨਾ ਬੜਾ ਜ਼ਰੂਰੀ ਕੰਮ ਹੈ।
ਯਾਰ ਤੂੰ ਮੇਰੇ
ਮੈਂ
ਹਾਂਜੀ, ਕੀ ਚੱਲਣ ਡਿਆ?
ਉਹ ਕੁਛ ਨਹੀਂ, ਮੇਰੀ ਗੱਲ ਸੁਣੋ, ਇੱਧਰ ਆਓ।
ਹਾਂਜੀ।
ਉਹ ਮੈਂ ਕਿਹਾ ਸਰ, ਉਹ ਆਪਣੇ ਬੰਦੇ ਦਾ ਫੇਰ ਫੋਨ ਆਇਆ ਸੀ, ਅੱਜ ਫੇਰ ਪੇਟੀ ਉਤਰੀ ਜੇ, ਉਹੀ ਜਿਹੜੀ ਆਪਾਂ ਉਹਨੂੰ ਕਹੀ ਸੀ।
ਇਸ ਤਰ੍ਹਾਂ ਦੇ ਕਿਹੜੇ ਬੰਦੇ ਆ ਤੇਰੇ ਕੋਲ ਜਿਨ੍ਹਾਂ ਦੀ ਰੋਜ਼ ਹੀ ਪੇਟੀ ਉਤਰਦੀ ਆ ਤੇ ਤੂੰ ਰੋਜ਼ ਹੀ ਇਸ ਤਰ੍ਹਾਂ ਕਰਦਾ ਵਾ? ਤੇ ਜਦੋਂ ਤੂੰ ਕਰਦਾ ਪਹਿਲਾਂ ਤੇਰੇ ਰੰਗ ਬਦਲੇ ਹੁੰਦੇ, ਬਾਅਦ ਤੂੰ ਸਹੀ ਹੋ ਜਾਂਦਾ।
ਲੈ ਹੁਣ ਮੈਂ ਨਹੀਂ, ਮੈਂ ਹੁਣ ਆਪਣੇ ਭਰਾ ਦਾ ਖਿਆਲ ਵੀ ਨਾ ਰੱਖਾਂ?
ਤੇ ਤੂੰ ਤੇ ਪਿਛਲੀ ਵਾਰ ਵੀ ਖਿਆਲ ਰੱਖਿਆ ਸੀਗਾ, ਲਾਰਾ ਲਾ ਕੇ ਬਾਅਦ ਚ ਉੱਥੇ ਜਾ ਕੇ ਮੈਨੂੰ ਭੁੰਜੇ ਬਾਤਾ ਸੀਗਾ, ਮੇਰੀ ਜੇਬ 'ਚ ਪੈਸੇ ਗਏ ਸੀਗੇ।
ਅੱਜ ਸ਼ਾਮੀ ਏਦਾਂ ਕੁਛ ਵੀ ਨਹੀਂ ਹੁੰਦਾ, ਅੱਜ ਸ਼ਾਮੀ ਸਾਰੇ ਪੈਸੇ ਮੇਰੇ ਤੇ ਪੇਟੀ ਦੀ ਪੇਟੀ ਲਵਾ ਲੈਣੀ ਆਪਾਂ ਉਹਦੇ ਕੋਲ।
ਮੇਰੀ ਗੱਲ ਸੁਣ ਲੈ, ਮੈਂ ਤੇਰੀ ਯਾਰੀ ਦੋਸਤੀ ਦੇ ਕਰਕੇ ਆਪਣੇ ਨਾਲ ਲਿਹਾਜ਼ ਕਰੀ ਜਾਂਦਾ ਈ, ਸਾਰਾ ਸਟਾਫ ਵੀ ਤੇਰੇ ਤੋਂ ਕਲਪਿਆ ਪਿਆ ਈ, ਐਵੇਂ ਮੇਰੇ ਕੋ ਆਪਣਾ ਨੰਬਰ ਨਾ ਲਵਾ ਲਈ, ਬੰਦਿਆਂ ਵਾਂਗੂ ਰਹਿ। ਜਾਂ ਤੇ ਮੈਨੂੰ ਪੇਟੀ ਦਾ ਪ੍ਰਬੰਧ ਕਰਕੇ ਦੇ, ਨਹੀਂ ਤੇ ਮੈਨੂੰ ਅੱਜ ਸ਼ਾਮੀ ਸ਼ਰਾਬ ਪਿਆ, ਜੇ ਨਹੀਂ ਪਿਆਉਣੀ ਤੇ ਫਿਰ ਤੇਰਾ ਖਾਤਾ ਬੰਦ ਕਰੀਏ ਤੇ
ਸ਼ਾਮ ਦੀ ਜ਼ਿੰਮੇਵਾਰੀ ਮੇਰੀ, ਸਾਰੀ ਦਾਰੂ ਮੇਰੇ ਵੱਲੋਂ, ਜਿੱਥੇ ਬਵਾਂਗੇ ਉਹ ਵੀ ਖਰਚਾ ਮੇਰੇ ਵੱਲੋਂ।
ਤੇ ਸ਼ਾਮ ਦੀ ਜ਼ਿੰਮੇਵਾਰੀ ਮੇਰੇ ਵੱਲੋਂ। ਜੇ ਪੁੱਤ ਤੇਰੀ ਸ਼ਾਮ ਅੱਜ ਵਾਲੀ ਨਾ ਆਈ, ਪੇਟੀ ਨਾ ਆਈ, ਤੇ ਜੋ ਵੀ ਤੂੰ ਕਰਦਾ ਈ ਸਭ ਕੁਝ ਕਰਦਾ ਈ, ਤੇ ਤੇਰੀ ਸਸਰੀ ਗਾਲ ਉੱਥੋਂ ਹੋ ਜਾਣੀ।
ਡਨ।
ਡਨ।
ਤੇ ਇੱਕ ਉਵੇਂ ਨਾ ਆਪਾਂ ਬੋਸ ਦੇ ਤੌਰ ਤੇ ਨਹੀਂ, ਭਰਾ ਦੇ ਤੌਰ ਤੇ, ਉਹ ਨਾ ਤੁਹਾਡੀ ਭਾਬੀ ਆਈ ਸੀ ਤੇ ਉਹਨੂੰ ਨਾ ਮੈਂ ਛੋਟਾ ਜਿਹਾ ਹੀ, ਬਿਲਕੁਲ ਛੋਟਾ ਜਿਹਾ ਝੂਠ ਬੋਲਤਾ ਇੱਕ।
ਹੂੰ ਹੂੰ ਹੂੰ। ਕੀ?
ਮੈਂ ਉਹਨੂੰ ਇਹ ਕਹਿਤਾ ਵਾ ਕਿ ਆ ਸਾਰੇ ਰੈਸਟੋਰੈਂਟ ਦਾ ਮਾਲਕ ਮੈਂ ਵਾਂ।
तेरा तो गेम बजाना पड़ेगा।
ਹੈਂ, ਕੀ ਇਹ ਰੈਸਟੋਰੈਂਟ ਤੇਰਾ? ਤੇ ਫਿਰ ਉਹਨੂੰ ਮੈਂ ਝੂਠ ਬੋਲਾਂ ਕੁੜੀ ਨੂੰ ਕਿ ਸ਼ਾਇਦ ਘਰ ਵੀ ਜਿਹੜਾ ਮੇਰਾ ਵਾ ਉਹ ਤੇਰਾ ਵਾ, ਠੀਕ ਹੈ? ਜਾਂ ਜਿਹੜੇ ਮੇਰੇ ਦਾਦੇ ਪੜਦਾਦੇ ਦੀ ਜਿਹੜੀ ਜ਼ਮੀਨਾਂ ਵਾ, ਜਗਾਵਾਂ ਵਾ, ਉਹ ਵੀ ਸਾਰੀਆਂ ਤੇਰੀਆਂ ਹੀ ਆ। ਕਹਿਦਾ ਉਹਨੂੰ, ਉਹ ਹਿਸਾਬ ਨਾਲ ਝੂਠ ਮਾਰ, ਉਹ ਹਿਸਾਬ ਨਾਲ ਝੂਠ ਮਾਰ, ਮੈਂ ਵੀ ਰੱਬ ਨੂੰ ਜਾਣ ਦੇਣੀ ਹੂੰ, ਕਿੰਨਾ ਕੁ ਝੂਠ ਮਰਾਈ ਜਾਂਦਾ ਮੇਰੇ ਕੋਲੋਂ।
ਉਹ ਇਹ ਬੋਸ ਦੇ ਤੌਰ ਤੇ ਨਹੀਂ, ਆਪਣੀ ਯਾਰੀ ਦੇ ਤੌਰ ਤੇ।
ਓ ਯਾਰੀ ਦੇ ਤੌਰ ਤੇ ਤੂੰ ਇੱਥੇ ਟਿਕਿਆ ਵਾ, ਨਹੀਂ ਤੇ ਕਦੇ ਦਾ ਤੂੰ ਬਾਹਰ ਹੁੰਦਾ।
ਮੈਂ ਕਿਹਾ ਹੁਣ ਝੂਠ ਤੇ ਬੋਲ ਲਿਆ ਵਾ, ਹੁਣ ਬੇਇੱਜ਼ਤੀ ਨਹੀਂ ਨਾ ਕਰਾਉਣੀ।
ਤੂੰ ਯਾਰ ਸਾਰੀਆਂ ਗੱਲਾਂ ਛੱਡ, ਤੂੰ ਜੇ ਮੈਨੂੰ ਸ਼ਰਾਬ ਪਿਆਏਗਾ, ਤੇਰੇ ਸਾਰੇ ਜਿੰਨੇ ਵੀ ਆ ਝੂਠ ਤੇਰੇ ਮਨਜ਼ੂਰ ਹੀ, ਜੇ ਤੂੰ ਨਾ ਪਿਆਈ।
ਪੱਕਾ?
ਪੱਕਾ।
ਹਾਂ, ਤੇ ਹੁਣ ਆਪਾਂ ਜਾ ਕੇ ਉਹਨੂੰ ਇਹੀ ਕਹਿਣਾ ਵਾ ਕਿ ਇਹ ਰੈਸਟੋਰੈਂਟ ਮੇਰਾ ਵਾ।
ਦਿਲ ਤੇ ਪੱਥਰ ਰੱਖਣਾ ਪੈਣਾ ਈ, ਪਰ ਜੀ ਨਹੀਂ ਕਰਨ ਡਿਆ।
ਮੇਰਾ ਫਿਰ ਵੱਡਾ ਭਰਾ ਨਾ। ਨਹੀਂ ਠੀਕ ਆ, ਮਹਾ ਮਹਾ ਮੇਰਾ ਵਿਆਹ ਹੋਣ ਲੱਗਾ ਸੀ, ਟੁੱਟ ਜੂਗਾ ਫਿਰ ਕੀ ਆ ਯਾਰ।
ਆ ਜਿੱਦਾਂ ਦੀਆਂ ਤੇਰੀਆਂ ਹਰਕਤਾਂ ਵਾ ਨਾ, ਉਹ ਤੇਰਾ ਵਿਆਹ ਨਹੀਂ ਹੋਣਾ, ਤੇਰੇ ਲਾਸ਼ਾਂ ਹੀ ਪੈਣੀਆਂ ਲਾਸ਼ਾਂ।
ਮਹਾ ਪਰ ਆ ਹੁਣ ਜਿਹੜੀ ਮੁਸੀਬਤ ਆ ਉਹਨੂੰ ਤਾਂ ਟਾਲੀਏ, ਆ ਗੱਲ ਬਾਅਦ ਚੋਂ ਕਰਦੇ ਆ ਆਪਾਂ। ਮੈਂ ਮਾਲਕ ਆ, ਠੀਕ ਆ?
ਚਲੋ। ਹੂੰ।
ਤੂੰ ਨਾ ਆਪਣੀਆਂ ਗੱਲਾਂ ਕਰ ਤੇ ਜੇ ਮੈਨੂੰ ਫੋਨ ਕੀਤਾ ਨਾ, ਆਪਣਾ ਹਿਸਾਬ ਲਾ ਲਈ।
ਉਹ ਕੋਮਲ, ਤੂੰ ਐਵੇਂ ਗੁੱਸੇ ਹੋਈ ਜਾਨੀ ਆ। ਆ ਵੇਖ, ਮੇਰਾ ਯਾਰ ਆਇਆ ਸੀ, ਇਹਦੀ ਨਾ ਭੈਣ ਦਾ ਵਿਆਹ ਵਾ ਤੇ ਆ ਸਾਰਾ ਹਾਲ ਉਹਨਾਂ ਨੇ ਬੁੱਕ ਕਰਨਾ ਵਾ, ਤਾਂ ਮੈਂ ਤੈਨੂੰ ਕਹਿਣਾ ਸੀ ਬੜਾ ਜ਼ਰੂਰੀ ਕੰਮ ਆ। ਹੁਣ ਵੇਖ, ਕੰਮ ਵੀ ਤੇ ਕਰਨਾ ਪੈਣਾ ਨਾ, ਆਪਾਂ ਵਿਆਹ ਨਹੀਂ ਕਰਾਉਣਾ ਬਾਅਦ ਚੋਂ। ਤੂੰ ਮੇਰੀ ਗੱਲ ਸੁਣ, ਇਹ ਅੱਜ ਚੱਲ ਜਾ ਇੱਥੋਂ ਤੇ ਕੱਲ ਮੈਂ ਤੈਨੂੰ ਮਿਲਦਾ ਵਾਂ।
ਉਹ ਖਲੋ ਜੋ, ਖਲੋ ਜੋ, ਖਲੋ ਜੋ, ਦੋਨੋਂ ਜਾਣੇ ਕੀ ਕੁੱਕੜਾਂ ਵਾਂਗੂ ਲੜੀ ਜਾਂਦੇ ਜੇ? ਮੇਰੀ ਗੱਲ ਸੁਣ ਸਾਹਿਲ, ਮੈਂ ਹੁਣ ਚੱਲਦਾ ਵਾਂ, ਤੂੰ ਬਿਜ਼ੀ ਆ, ਮੈਂ ਕੋਈ ਨਹੀਂ ਕੱਲ ਰੈਸਟੋਰੈਂਟ ਵੇਖਣ ਆ ਜਾਊਂਗਾ ਜਿਹੜਾ ਮੈਂ ਆਪਣੀ ਭੈਣ ਦੇ ਵਿਆਹ ਦੇ ਲਈ ਬੁੱਕ ਕਰਾਉਣ ਆਇਆ ਵਾਂ।
ਉਹ ਕੋਈ ਨਹੀਂ ਯਾਰ, ਇਹ ਆਪਣਾ ਹੀ।
ਠੀਕ ਹੈ, ਮੈਂ ਸਾਈ ਤੇ ਜਾਂ ਕਿ ਕੀ ਕਰਾਂ?
ਉਹ ਯਾਰ, ਤੂੰ ਆਪਣਾ ਹੀ ਹੋਟਲ ਸਮਝ, ਟੈਨਸ਼ਨ ਨਾ ਲੈ ਮੇਰੇ ਹੁੰਦੇ, ਤੇਰੇ ਭਰਾ ਦਾ।
ਲੈ, ਮੈਂ ਆਪਣਾ ਸਮਝਦਾ ਨਹੀਂ ਹੈ, ਹੈਗਾ ਹੀ ਆ ਮੇਰਾ, ਕਿਉਂਕਿ ਤੂੰ ਮੇਰਾ ਭਰਾ ਆ ਨਾ। ਬਾਕੀ ਕੋਈ ਗੱਲ ਨਹੀਂ, ਠੀਕ ਹੈ, ਚੰਗਾ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਠੀਕ ਆ, ਆਪਣਾ ਹੀ ਹੋਟਲ ਸਮਝੀ। ਉਹ ਕੋਮਲ ਯਾਰ, ਚੱਲ ਹੁਣ ਗੁੱਸਾ ਛੱਡ ਦੇ ਨਾ, ਚੱਲ ਆ ਬਹਿ, ਕੁਝ ਖਾਣੇ ਪੀਣੇ ਆਪਾਂ।
ਤੂੰ ਨਾ ਕੱਲਾ ਹੀ ਖਾ ਤੇ ਅੱਜ ਤੋਂ ਬਾਅਦ ਮੈਨੂੰ ਫੋਨ ਕਰਨ ਦੀ ਕੋਸ਼ਿਸ਼ ਵੀ ਨਾ ਕਰੀ।
ਲੈ, ਮੇਰੇ ਤਾਂ ਕਰਮਾਂ 'ਚ ਹੀ ਗਾਲਾਂ ਵਾ, ਉਧਰੋਂ ਬੋਸ ਕੋ ਗਾਲਾਂ ਖਾ ਲਈਆਂ ਈ, ਇਧਰੋਂ ਇਹਦੇ ਕੋ ਗਾਲਾਂ ਖਾ ਲਈਆਂ ਈ। ਬਣਿਆ ਮੇਰਾ ਕੰਮ ਦੋਵੇਂ ਬੰਨੇ ਨੀ। ਉਹ ਕੋਮਲ, ਰੁਕ ਜਾ ਯਾਰ, ਉਹ ਮਨਚੂਰੀਅਨ ਲੱਗਾ ਅੰਦਰ। ਚੱਲ ਕੋਮਲ ਤੇ ਗਈ, ਹੁਣ ਬੋਸ ਦੇ ਪੈਰੀ ਪਵਾਂ। ਉਹ ਸਾਹਿਬ ਜੀ।
ਮੋਟੇ, ਵੇਖ ਲਾ, ਅੱਜ ਫੇਰ ਗੇਮ ਪਾ ਗਿਆ ਈ। ਪਤਾ ਨਹੀਂ ਇਹਦੇ ਹੱਥ ਐਸੀ ਕਿਹੜੀ ਗਿੱਦੜ ਸਿੰਗੀ ਲੱਗੀ ਆ, ਇਹ ਜਦੋਂ ਵੀ ਕੋਈ ਪੁੱਠਾ ਕੰਮ ਕਰਦਾ ਇਹਦੀਆਂ ਸਾਰੀਆਂ ਗੱਲਾਂ ਸਿੱਧੀਆਂ ਪੈ ਜਾਂਦੀਆਂ।
ਸਹੀ ਗੱਲ।
ਕੋਈ ਗੱਲ ਨਹੀਂ ਆ, ਅੱਜ ਤੇ ਇਹਦੀ ਸਾਰੀ ਸਿੱਧੀ ਪੈ ਗਈ ਆ, ਕੋਈ ਨਹੀਂ ਅਗਲੀ ਵਾਰੀ ਹੁਣ ਕੋਈ ਨਹੀਂ, ਜੇ ਕੋਈ ਕੰਮ ਕਰਦਾ ਪੁੱਠਾ ਤੇ ਫੇਰ ਇਹਨਾਂ ਕਰਾਂਗੇ ਗੱਲ।
ਸਹੀ ਗੱਲ।
ਹਾਂਜੀ ਹਾਂਜੀ, ਠੀਕ ਠੀਕ ਲਿਆਉਣੇ ਆ, ਜ਼ਿਆਦਾ ਮਹਿੰਗੇ ਨਹੀਂ ਲਿਆਉਣੇ। ਨਾ ਮਹਿੰਗੇ ਕੀ ਕਰਨੇ ਆ, ਸਸਤੇ ਹੀ ਚੰਗੇ ਆ। ਦੋ ਚਾਰ ਲੈ ਆਓ, ਆਪੇ ਵੇਖ ਲਾਂਗੇ ਕਿੱਥੇ ਕਿੱਥੇ ਲਾਉਣੇ ਆ, ਲਾ ਲਾਂਗੀ ਮੈਂ। ਠੀਕ ਹੈ, ਹਾਂ ਹਾਂ, ਆ ਜਾਓ ਫਿਰ। ਲੱਗ ਜਾਣਾ ਟਾਈਮ, ਚਲੋ ਕੋਈ ਨਾ, ਮਗਰ ਥੋੜ੍ਹੇ ਹੀ ਲਿਆਇਓ, ਇਹ ਨਾ ਹੋਏ ਵੀ ਐਵੇਂ ਹੀ ਚੁੱਕ ਲਿਆਇਓ ਸਾਰੇ। ਹਾਂ ਹਾਂ।
ਨਾਨੀ।
ਉਹ ਮੇਰੇ ਬੱਚੇ ਆ ਗਏ, ਵਾਹ!
ਹਾਂਜੀ, ਆ ਗਏ, ਆ ਗਏ।
ਓਏ ਹੋਏ ਹੋਏ ਹੋਏ
ਆਹੋ, ਮੈਂ ਉਧਰੋਂ ਦੀ
ਕੀ
ਹੋਏ ਹੋਏ, ਆ
ਆਉਣਾ।
ਹਾਲ ਹੈ ਨਾਨੀ?
ਮੇਰਾ ਬੱਚਾ।
ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਮੈਂ ਕਦੋਂ ਦੀ ਉਡੀਕਣ ਡਈ ਹਾਂ ਮੇਰੇ ਬੱਚਿਆਂ ਨੂੰ। ਬਹਿ ਜਾ ਮੇਰੇ ਪੁੱਤ।
ਹੋਰ ਠੀਕ ਜੀ?
ਹਾਂ ਪੁੱਤ, ਮੈਂ ਬਿਲਕੁਲ ਠੀਕ ਹੈ। ਤੁਸੀਂ ਹੋ ਤੇ ਮੈਂ ਨਾ ਠੀਕ ਹੋਵਾਂ?
ਹਾਂਜੀ ਹਾਂਜੀ।
ਮੇਰੇ ਬੱਚੇ ਮੇਰੇ ਕੋਲ ਹੈ ਤੇ ਮੈਂ ਤੇ ਆਪੇ ਹੀ ਪੁੱਤ ਠੀਕ ਆ। ਹੋਰ ਸੁਣਾਓ, ਠੀਕ ਹੈ?
ਹਾਂਜੀ, ਸਾਰੇ ਵਧੀਆ।
ਪਾਣੀ ਪੂਣੀ ਪੀਣਾ ਜੇ ਮੇਰੇ ਪੁੱਤ?
ਮੰਗਵਾ ਦਿਓ, ਗਰਮੀ ਬੜੀ ਬਾਹਰ।
ਕਿਹਨੂੰ ਕਵਾਂ ਪਾਣੀ ਲਿਆਉਣ ਨੂੰ? ਮੈਂ ਪੁੱਤ ਲੈ ਕੇ ਆਉਣੀ ਆ ਪਾਣੀ।
ਨਾਨੀ ਰੁਕੋ, ਮੰਮੀ ਕਿੱਥੇ ਨੇ?
ਮੰਮੀ ਤੇ ਗਈ ਪੁੱਤ ਬਾਜ਼ਾਰ ਨੂੰ। ਕਿਉਂ, ਮੰਮੀ ਨੂੰ ਕੀ ਕਹਿਣਾ? ਤੁਸੀਂ ਮੇਰੇ ਨਾਲ ਗੱਲਬਾਤ ਕਰੋ ਜਿਹੜੀ ਕਰਨੀ ਪੁੱਤ।
ਨਾਨੀ, ਇੰਨੇ ਦਿਨ ਹੋ ਗਏ ਮੰਮੀ ਇੱਥੇ ਆਏ ਨੇ।
ਤੇ ਫਿਰ ਕੀ ਹੋਇਆ ਪੁੱਤ, ਆਪਣੇ ਪੇਕੇ ਆਈ ਆ, ਹੋਰ ਕਿਤੇ ਥੋੜੀ ਗਈ ਆ।
ਨਹੀਂ ਨਾਨੀ ਜੀ, ਗੱਲ ਉਹ ਨਹੀਂ ਹੈਗੀ। ਮੰਮੀ ਜਿੱਦਣ ਦੇ ਇੱਥੇ ਆਏ ਆ ਨਾ, ਸਾਨੂੰ ਕਹਿ ਕੇ ਗਏ ਸੀ ਕਿ ਮੈਂ ਸ਼ਾਮੀ ਘਰੇ ਆ ਜਾਵਾਂਗੀ, ਬਟ ਅੱਜ 3 ਦਿਨ ਹੋ ਗਏ ਨੇ ਮੰਮੀ ਇੱਥੇ ਨੇ, ਤੇ ਹੁਣ ਪਿੱਛੋਂ ਸਾਡਾ ਕੀ ਹਾਲ ਹੋਣ ਦਿਆ। ਦਾਦਾ ਦਾਦੀ ਕੋਲ ਤੇ ਅੱਗੇ ਕੋਈ ਕੰਮ ਨਹੀਂ ਹੁੰਦਾ, ਤੇ ਪਿੱਛੋਂ ਅਸੀਂ ਵੀ ਕਿੰਨਾ ਔਖਾ ਸਾਰਨ ਡੇ ਆ ਆਪਣਾ।
ਤੇਰਾ ਦਾਦਾ ਦਾਦੀ ਤੇ ਘਰ ਦੇ ਪਖੰਡ ਹੈ, ਜੋ ਬਣਾ ਕੇ ਦੇ, ਆਹ ਨਹੀਂ ਖਾਣਾ, ਆਹ ਖਾਣਾ, ਆਹ ਨਹੀਂ ਖਾਣਾ, ਆਹ ਖਾਣਾ, ਗੱਲਾਂ ਕਰਦੇ ਮੇਰੀ ਕੁੜੀ ਨੂੰ ਹੈ। ਤੇ ਜੇ ਉਹ ਦੋ ਚਾਰ ਦਿਨ ਆ ਗਈ ਤਾਂ ਹੁਣ ਪਕਾ ਕੇ ਖਾ ਲਓ, ਉਹ ਨਹੀਂ ਖਾਧੀਆਂ ਜਾਂਦੀਆਂ।
ਨਾਨੀ ਜੀ, ਛੱਡੋ ਇਹ ਗੱਲਾਂ ਨੂੰ, ਤੁਸੀਂ ਇਹ ਦੱਸੋ ਸਾਡੀ ਭੈਣ ਕਿੱਥੇ ਆ?
ਭੈਣ?
ਕਾਸ਼ਵੀ, ਉਹ ਨਿੱਕੀ ਜੀ।
ਤੁਸੀਂ ਉਹਨਾਂ ਨੂੰ ਮਿਲ ਕੇ ਕੀ ਕਰਨਾ ਵਾ?
ਨਾਨੀ।
ਤੁਸੀਂ ਮੇਰੇ ਕੋ ਆਏ ਜੇ ਨਾਨੀ ਕੋ, ਤੇ ਨਾਨੀ ਕੋ ਬਵੋ ਤੇ ਨਾਨੀ ਨਾਲ ਖੇਡੋ, ਹੱਸੋ ਵੱਲੋ ਤੇ ਗੱਲਾਂ ਕਰੋ। ਨਾਨੀ ਨੂੰ ਦੱਸੋ ਕਾਸ਼ਵੀ ਨੂੰ ਮਿਲਣਾ ਹੈ, ਉਹ ਨਿੱਕੀ ਜੀ ਨੂੰ ਕੀ ਮਿਲਣਾ ਜੇ?
ਨਾਨੀ, ਸਪੈਸ਼ਲ ਉਹਦੇ ਲਈ ਆਏ ਆ ਤੁਹਾਡੇ ਕੋਲ।
ਨਾਨੀ, ਸਾਡੀ ਭੈਣ ਆਈ ਆ, ਉਹ ਤੇ ਸੁੱਖ ਨਾਲ ਦੱਸੋ ਹੁਣ ਰੱਖੜੀ ਤੇ ਸਾਡੇ ਗੁੱਟ ਸੁੰਨੇ ਨਹੀਂ ਰਹਿਣਗੇ।
ਭੈਣ ਦੱਸ, ਉਹ ਰਹਿਣ ਦੇ, ਗੁੱਟ ਸੁੰਨੇ ਨਹੀਂ ਰਹਿਣਗੇ, ਇਹ ਸਦਾ ਬੱਝੀਆਂ ਰਹਿੰਦੀਆਂ ਵਾ। 2 ਮਿੰਟ ਦਾ ਕੰਮ ਹੈ, ਉਹ ਵੀ ਜ਼ਰੂਰੀ ਨਹੀਂ ਹੈਗਾ। ਬਹਿ ਜਾਓ ਆਰਾਮ ਨਾਲ।
ਨਹੀਂ ਨਾਨੀ, ਇੱਦਾਂ ਨਾ ਕਹੋ, ਅਸੀਂ ਸਪੈਸ਼ਲੀ ਕਾਸ਼ਵੀ ਲਈ ਆਏ ਹਾਂ ਅੱਜ ਇੱਥੇ।
ਕਾਸ਼ਵੀ ਨੂੰ ਮਿਲ ਕੇ ਜਾਵਾਂਗੇ ਅਸੀਂ, ਕਾਸ਼ਵੀ ਲਈ ਆਏ ਆ ਇੱਥੇ।
ਯਾਰ, ਬੇਬੀ ਤੇ ਸੁੱਤਾ ਲਈ।
ਆਹੋ ਯਾਰ।
ਕਾਸ਼ਵੀ ਲਈ ਸਪੈਸ਼ਲ ਆਏ ਸੀ, ਸੌਂ ਗਈ। ਚੱਲ ਆਪਾਂ ਕਿਹੜਾ ਹੁਣੇ ਚੱਲੇ ਆ।
ਆਹੋ ਚੱਲ, ਮਾਮੀ ਕਿੱਥੇ? ਮਾਮੀ ਨੂੰ ਮਿਲ ਲੈਂਦੇ।
ਹੌਲੀ ਬੋਲ, ਉੱਠ ਜੂਗੀ।
ਚੱਲ ਚੱਲ।
ਉਹ ਸਿੰਬਾ, ਹਾਂ, ਚੁੱਪ ਕਰਕੇ ਬਹਿ ਜਾ ਇੱਥੇ। ਆ ਮੰਜੇ ਦਾ ਕੀ ਹਾਲ ਕੀਤਾ ਈ? ਸਾਰਾ ਮੰਜਾ ਤੋੜ ਕੇ ਰੱਖਤਾ ਵਾ। ਬਸ ਜ਼ਿਆਦਾ ਹੀ ਤੂੰ ਵਿਗੜਿਆ ਆ। ਬਹਿ ਚੁੱਪ ਕਰਕੇ। ਲਿਆ ਫੜਾ ਤੈਨੂੰ ਵੀ। ਰਿੰਪੀ।
ਤੁਸੀਂ ਕੀ ਕਰੀ ਜਾਂਦੇ ਇੱਥੇ ਇਕੱਲੇ?
ਓਹੋ, ਮੈਂ ਇਹਨੂੰ ਵਿਚਾਰੇ ਨੂੰ ਵੇਖਣ ਨਹੀਂ ਆ। ਵੇਲਾ ਨੇ ਕੀ ਹਾਲ ਕੀਤਾ ਈ, ਮੰਜਾ ਸਾਰਾ ਤੋੜ ਕੇ ਰੱਖਤਾ। ਇਹਦੀ ਰੋਟੀ ਦਾ ਟਾਈਮ ਹੋ ਗਿਆ। ਮੈਂ ਕਿਹਾ ਚੱਲ ਦੇ ਦਾਂ ਵਿਚਾਰੇ ਨੂੰ, ਹੋਰ ਕਿੰਨੇ ਪੁੱਛਣਾ ਵਾ। ਹੋਰ ਤੇ ਉਹ ਮੇਰੀ ਛੱਡ, ਇਹਨੂੰ ਵਿਚਾਰੇ ਨੂੰ ਤੇ ਦੇ ਦਈਏ।
ਤੁਸੀਂ ਆਪ ਤੇ ਖਾਧੀ ਸੀ?
ਇਹ ਤੇ ਬੇਜ਼ੁਬਾਨ ਆ, ਇਹਨੇ ਕਿਹੜਾ ਸਾਨੂੰ ਬੋਲ ਕੇ ਦੱਸਣਾ ਵਾ ਕਿ ਮੈਨੂੰ ਭੁੱਖ ਲੱਗੀ ਆ।
ਹਾਂ ਤੇ ਸਹੀ ਹੈ।
ਲੈ ਅਜੇ, ਅਰਜੁਨ।
ਮਾਮੀ, ਸਤਿ ਸ਼੍ਰੀ ਅਕਾਲ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਸ਼ੁਕਰ ਆ ਤੁਹਾਨੂੰ ਵੀ ਕਿਤੇ ਟਾਈਮ ਲੱਗ ਗਿਆ ਮਾਮੀ ਨੂੰ ਮਿਲਣ ਦਾ। ਇੰਨੇ ਦਿਨ ਕਿੱਥੇ ਸੀਗੇ?
ਉਹ ਏਦਾਂ ਇੱਧਰ ਉੱਧਰ ਕੰਮਾਂ 'ਚ ਬਿਜ਼ੀ ਸੀ ਥੋੜਾ।
ਨਾਲੇ ਅਸੀਂ ਮਾਮੀ ਨੂੰ ਨਹੀਂ, ਸਪੈਸ਼ਲ ਕਾਸ਼ਵੀ ਨੂੰ ਮਿਲਣ ਆਇਆ ਅੱਜ।
ਮੇਰੀ ਗੱਲ
ਹਾਂ, ਉਹਦੇ ਕਰਕੇ ਆਏ ਅਸੀਂ ਇੱਥੇ।
ਉਹ ਤੇ ਮੈਨੂੰ ਪਤਾ ਵਾ ਤੁਹਾਨੂੰ ਤੁਹਾਡੀ ਭੈਣ ਦਾ ਕਿੰਨਾ ਚਾਅ ਹੋਣਾ ਵਾ, ਕਿਉਂਕਿ ਮੈਂ ਸ਼ੁਰੂ ਤੋਂ ਹੀ ਤੁਹਾਡੇ ਕੋਲ ਸੁਣਦੀ ਆਨੀ ਆ, ਕਾਸ਼ ਸਾਡੀ ਵੀ ਭੈਣ ਹੁੰਦੀ।
ਹਾਂ।
ਤੇ ਹੁਣ ਫਿਰ ਰੈਡੀ ਹੋ ਜਾਓ ਰੱਖੜੀ ਤੇ ਖਰਚਾ ਕਰਨ ਵਾਸਤੇ।
ਤੇ ਹੋਰ, ਅਸੀਂ ਤੇ ਪੂਰਾ ਰੈਡੀ ਆ।
ਮੈਂ ਖਰਚਾ ਪੂਰੇ ਉੱਡਣਗੇ ਪੈਸੇ, ਟੈਨਸ਼ਨ ਨਾ ਲਓ ਤੁਸੀਂ।
ਤੇ ਹੋਰ।
ਅਜੇ, ਅਰਜੁਨ, ਇਹ ਮੇਰੀ ਸਿਸਟਰ ਆ, ਇਹ ਨਾ ਰਹਿਣ ਆਏ ਆ।
ਯਾਰ, ਇੱਦਾਂ ਕਿਉਂ ਲੱਗ ਰਿਹਾ ਕਿ ਇੱਧਰ ਇਹ ਕੁੜੀ ਨੂੰ ਮੈਂ ਕਿਤੇ ਵੇਖਿਆ? ਕੌਣ ਹੈ ਇਹ?
ਓਏ, ਇੱਥੇ ਹੀ ਖੜੇ ਰਹੋਗੇ? ਚਲੋ ਚੱਲੀਏ, ਖਵਾਵਾਂ ਪਿਆਵਾਂ, ਫੇਰ ਕਹੋਗੇ ਮਾਮੀ ਨੇ ਕੁਝ ਪੁੱਛਿਆ ਨਹੀਂ।
ਹਾਂਜੀ, ਚਲੋ ਚਲੋ।
ਚਲੋ ਚੱਲੀਏ। ਆ ਜਾ ਰਿੰਪੀ, ਆ ਜਾ ਅਰਜੁਨ।
ਯਾਰ, ਤੇਰਾ ਦਿਮਾਗ ਖਰਾਬ ਹੋਇਆ? ਮਾਮੀ ਅੰਦਰ ਆਵਾਜ਼ਾਂ ਮਾਰੀ ਜਾਂਦੇ ਆ।
ਹਾਂ।
ਚਲ ਆ, ਛੇਤੀ ਕਰ।
ਚੱਲ।
ਤੈਨੂੰ ਇਹਦੇ ਕੁਐਸਚਨ ਆਨਸਰ ਲਰਨ ਹੋ ਗਏ ਸਾਰੇ?
ਹਾਂਜੀ, ਹੋ ਗਿਆ। ਆਹ ਦੇਖੋ ਮਾੜਾ ਜਿਹਾ, ਠੀਕ ਹੈ ਕਿ ਗਲਤ ਹੈ? ਇਹ ਮੈਂ ਕੀਤਾ ਸੀ।
We use computer to print beautiful drawing. ਹਾਂ, ਠੀਕ ਹੈਗੇ ਸਾਰੇ answer. Computer are used in dash to make medical reports. Medical report ਵਿੱਚ ਜਦੋਂ ਆਪਾਂ ਹਸਪੀਟਲ ਵਗੈਰਾ 'ਚ ਕੰਪਿਊਟਰ ਦਾ ਯੂਜ਼ ਕਰਦੇ ਹਾਂ, ਠੀਕ ਹੈ, ਉਹ ਤਾਂ ਹੀ ਮੈਡੀਕਲ ਰਿਪੋਰਟ ਬਣੇਗੀ ਨਾ, ਉੱਥੇ ਵੀ ਯੂਜ਼ ਹੁੰਦਾ ਸਾਰਾ, ਠੀਕ ਹੈ। ਇਹ ਸਾਰੇ ਨਾ ਤੂੰ ਮੈਨੂੰ ਲਰਨ ਕਰਕੇ ਹੁਣ ਸੁਣਾ ਦੇ, ਉਸ ਤੋਂ ਬਾਅਦ ਟਰੂ ਫਾਲਸ ਕਰਨਾ ਹੀ। ਇਹ ਕੁਐਸਚਨ ਆਨਸਰ ਮੈਨੂੰ ਕਾਪੀ ਤੇ ਲਿਖ ਕੇ ਦਿਖਾ।
ਹਾਏ ਅਰਸ਼।
ਓ ਰਜਨੀ, ਤੂੰ?
ਹਾਂ ਆਂਟੀ ਜੀ, ਆਹ ਲਓ ਮਿਠਾਈ ਦਾ ਡੱਬਾ।
ਮਿਠਾਈ ਦਾ ਡੱਬਾ?
ਹਾਂਜੀ, ਮੇਰੇ ਘਰੇ ਵੀਰਾ ਹੋਇਆ ਹੈ।
ਲੈ, ਫਿਰ ਤੇ ਤੈਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ।
ਲੈ, ਬੈਠ ਜਾ, ਬੈਠ ਜਾ, ਆ ਜਾ।
ਬੈਠ ਰਜਨੀ।
ਹੋਰ ਸੁਣਾ, ਸਭ ਠੀਕ ਠਾਕ ਆ?
ਹਾਂਜੀ।
ਲੈ, ਤੁਸੀਂ ਫਿਰ ਬੈਠੋ, ਗੱਲਾਂ ਬਾਤਾਂ ਕਰੋ, ਮੈਂ ਤੇਰੀ ਫਰੈਂਡ ਵਾਸਤੇ ਕੁਝ ਲੈ ਕੇ ਆਂਦੀ ਹਾਂ।
ਹੈਂ, ਵੀਰਾ ਹੋਇਆ ਹੈ?
ਹਾਂ।
ਕਿਹਦੇ ਵਰਗਾ ਹੈ ਉਹ?
ਉਹ ਮੇਰੇ ਵਰਗਾ ਹੈ। ਮੇਰੀ ਵੱਡੀ ਭੈਣ ਕਹਿੰਦੀ ਉਹ ਉਹਦੇ ਵਰਗਾ ਹੈ, ਪਰ ਮੈਂ ਕਹਿੰਦੀ ਹਾਂ ਮੇਰੇ ਵਰਗਾ ਹੈ। ਅਸੀਂ ਦੋਨੋਂ ਲੜਦੇ ਰਹਿੰਦੇ ਹਾਂ ਕਿਹਦੇ ਉਹਦੇ ਛੋਟੇ ਛੋਟੇ ਹੱਥ, ਛੋਟੀਆਂ ਛੋਟੀਆਂ ਅੱਖਾਂ, ਬੜਾ ਹੀ ਪਿਆਰ ਕਰਦਾ ਹੈ।
ਵਾਹ, ਭਰਾ ਹੋਣ ਤੇ ਲੱਡੂ ਵੀ ਵੰਡੀ ਦੇ ਆ।
ਹਾਂ, ਲੱਡੂ ਵੀ ਵੰਡੀਦੇ ਆ। ਮੇਰੀ ਨਾਨੀ ਤੇ ਦਾਦੀ ਗਏ ਸੀ ਬਾਬਾ ਜੀ ਤੋਂ, ਉਹਨਾਂ ਨੇ ਬਾਬਾ ਜੀ ਤੋਂ ਜਾ ਕੇ ਅਰਦਾਸ ਕੀਤੀ ਤੇ ਬਾਬਾ ਜੀ ਨੇ ਸਾਨੂੰ ਵੀਰਾ ਦੇ ਦਿੱਤਾ।
ਵਾਹ। ਹੈਂ, ਬਾਬਾ ਜੀ ਕੋਲ ਜਾਣਾ ਸੱਚੀ ਵੀਰਾ ਮਿਲ ਜਾਂਦਾ ਹੈ?
ਹਾਂ, ਸੱਚੀ ਵੀਰਾ ਮਿਲ ਜਾਂਦਾ। ਤੁਸੀਂ ਵੀ ਦੋ ਭੈਣਾਂ ਹੋ ਨਾ?
ਹਾਂ, ਅਸੀਂ ਵੀ ਦੋ ਹੀ ਭੈਣਾਂ ਆ।
ਤੂੰ ਵੀ ਆਪਣੀ ਨਾਨੀ ਤੇ ਦਾਦੀ ਨੂੰ ਲੈ ਕੇ ਜਾਈਂ ਤੇ ਤੁਸੀਂ ਵੀ ਬਾਬਾ ਜੀ ਤੋਂ ਅਰਦਾਸ ਕਰਕੇ ਵੀਰਾ ਮੰਗਿਓ।
ਅਰਸ਼, ਆ ਗਈ ਤੂੰ? ਚਲ ਗਈ ਤੇਰੀ ਫਰੈਂਡ?
ਹਾਂ, ਹਾਂਜੀ, ਉਹ ਚਲ ਗਈ।
ਤੇ ਕੰਮ ਹੋ ਗਿਆ ਤੇਰਾ ਸਾਰਾ?
ਹਾਂਜੀ, ਕੰਮ ਹੋ ਗਿਆ ਮੇਰਾ।
ਅੱਛਾ, ਤੇ ਮੇਰੀ ਸੁਣ ਗੱਲ ਹੁਣ, ਤੇਰੀ ਸਹੇਲੀ ਦੇਗੀ ਸਾਨੂੰ ਡੱਬਾ। ਤੇ ਮੈਨੂੰ ਤੇ ਉਹਦੇ ਘਰ ਦਾ ਕੋਈ ਪਤਾ ਨਹੀਂ, ਉਹ ਕਿੱਥੇ ਰਹਿੰਦੀ ਹੈ, ਤੈਨੂੰ ਪਤਾ ਹੋਣਾ ਵੈ।
ਹਾਂਜੀ। ਹਾਂਜੀ, ਮੈਨੂੰ ਪਤਾ ਉਹਦੇ ਘਰ ਦਾ।
ਤੇ ਆਪਾਂ ਇੱਕ ਦਿਨ ਨਾ ਉਹਦੇ ਘਰ ਚੱਲਾਂਗੇ, ਨਾਲੇ ਉਹਦਾ ਛੋਟਾ ਵੀਰਾ ਵੇਖ ਲਾਂਗੇ ਤੇ ਨਾਲੇ ਉਹਨੂੰ ਸ਼ਗਨ ਪਾਵਾਂਗੇ, ਠੀਕ ਹੈ? ਤੂੰ ਹੁਣ ਮੇਰੇ ਨਾਲ ਚੱਲੀ, ਭਾਵੇਂ ਕੱਲ ਹੀ ਚੱਲ ਜਾਂਗੇ, ਠੀਕ ਹੈ? ਚੱਲ ਹੁਣ ਹੋਰ ਜਿਹੜਾ ਬਾਕੀ ਕੰਮ ਰਹਿ ਗਿਆ ਉਹ ਕਰ ਲੈ ਜਾ ਕੇ।
ਮੰਮੀ, ਇੱਕ ਗੱਲ ਕਵਾਂ?
ਹਾਂ, ਬੋਲ।
ਮੈਨੂੰ ਵੀ ਇੱਕ ਵੀਰਾ ਚਾਹੀਦਾ ਹੈ। ਜੇ ਮੇਰਾ ਵੀਰਾ ਹੁੰਦਾ ਤੇ ਮੈਨੂੰ ਕਿੰਨਾ ਚਾਅ ਹੁੰਦਾ ਨਾ। ਮੇਰੀ ਸਹੇਲੀ ਜਿਸ ਤਰ੍ਹਾਂ ਮੇਰੇ ਘਰ ਆਈ ਹੈ ਲੱਡੂ ਵੰਡਣ, ਮੈਂ ਵੀ ਉਹਦੇ ਘਰ ਹੀ ਜਾਂਦੀ ਨਾ। ਉਹ ਦੱਸ ਰਹੀ ਸੀ ਕਿ ਉਹਦੀ ਦਾਦੀ ਤੇ ਉਹਦੀ ਨਾਨੀ ਬਾਬਾ ਜੀ ਕੋਲ ਗਏ ਸੀ ਇੱਕ ਵੀਰਾ ਮੰਗਣ। ਤੁਸੀਂ ਵੀ ਨਾਨੀ ਨੂੰ ਤੇ ਦਾਦੀ ਨੂੰ ਕਹੋ ਨਾ, ਜਾਣ ਤੇ ਵੀਰਾ ਮੰਗਣ।
ਅਰਸ਼, ਆ ਤੂੰ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਐ? ਬਾਬਾ ਜੀ ਕੋ ਗਏ ਸੀ ਵੀਰਾ ਮੰਗਣ ਤੇ ਦਾਦੀ ਤੇ ਨਾਨੀ ਨੂੰ ਬੁਲਾਓ। ਆਹ ਸਭ ਗੱਲਾਂ ਤੇਰੇ ਦਿਮਾਗ 'ਚ ਕਿਉਂ ਆਂਦੀਆਂ ਪਈਆਂ ਨੇ? ਮੈਂ ਤੁਹਾਡੀ ਮੁੰਡਿਆਂ, ਬਾਕੀ ਮੁੰਡਿਆਂ ਤੋਂ ਵੱਧ ਪਰਵਰਿਸ਼ ਕੀਤੀ ਹੈ ਹੱਲੇ ਤੱਕ, ਇਹ ਅੱਗੋਂ ਵੀ ਕਰਨੀ ਹੈ। ਤੁਹਾਨੂੰ ਮੈਂ ਮੁੰਡਿਆਂ ਤੋਂ ਘੱਟ ਨਹੀਂ ਸਮਝਦੀ, ਤੇ ਤੂੰ ਆਪਣੇ ਆਪ ਨੂੰ ਘੱਟ ਸਮਝਣ ਲੱਗ ਪਈ ਹੈ।
ਮੰਮੀ ਨਹੀਂ, ਉਹ ਗੱਲ ਨਹੀਂ ਹੈ। ਜੇ ਸਾਡਾ ਵੀਰਾ ਹੁੰਦਾ ਤੇ ਜੇ ਸਾਨੂੰ ਕੋਈ ਪ੍ਰੋਬਲਮ ਹੁੰਦੀ ਤੇ ਉਹਨੇ ਸਾਡੀ ਪ੍ਰੋਬਲਮ ਦਾ ਸੋਲਿਊਸ਼ਨ ਕੱਢ ਦੇਣਾ ਸੀ ਨਾ। ਜੇ ਅਸੀਂ ਕੱਲ੍ਹ ਨੂੰ ਵੱਡੇ ਹੋ ਕੇ ਵਿਆਹੇ ਗਏ ਤੇ ਸਾਡੇ ਸਹੁਰੇ ਵਾਲੇ ਸਾਨੂੰ ਤੰਗ ਕਰਨਗੇ ਤੇ ਸਾਡਾ ਵੀਰਾ ਹੀ ਸਾਨੂੰ ਬਚਾਏਗਾ ਨਾ।
ਅਰਸ਼, ਤੂੰ ਇਹ ਸਭ ਕੀ ਬੋਲੀ ਜਾਂਦੀ ਪਈ ਹੈ? ਕਿਹੜੀ ਤੈਨੂੰ ਪ੍ਰੋਬਲਮ ਇਹੋ ਜਿਹੀ ਆ ਗਈ ਹੈ ਜਿਹੜੀ ਤੈਨੂੰ ਕੋਈ ਬਚਾ ਨਹੀਂ ਪਾਇਆ?
ਮੰਮੀ, ਉਹ ਗੱਲ ਨਹੀਂ ਹੈ।
ਤੇ ਫਿਰ ਕਿਹੜੀ ਗੱਲ ਹੈ?
ਜੋ ਅਸੀਂ ਨਹੀਂ ਕਰ ਸਕਦੇ, ਸਾਡਾ ਭਰਾ ਉਹ ਵੀ ਕਰ ਦੇਗਾ।
ਮੈਨੂੰ ਤੇ ਸਮਝ ਨਹੀਂ ਲੱਗਦੀ ਪਈ ਇਸ ਗੱਲਾਂ ਤੇਰੇ ਦਿਮਾਗ 'ਚ ਆਂਦੀਆਂ ਕਿੱਥੋਂ ਪਈਆਂ ਨੇ? ਤੂੰ ਬਸ ਇੱਕੋ ਹੀ ਰੱਟ ਲਾਈ ਹੋਈ ਹੈ, ਵੀਰਾ ਵੀਰਾ ਵੀਰਾ। ਚੱਲ ਜਾ ਕੇ ਆਪਣਾ ਕੰਮ ਕਰ।
ਪਤਾ ਨਹੀਂ ਕਿੰਨੀ ਨਿੱਕੀ ਜਿਹੀ ਹੈਗੀ ਹੈ, ਇਹਨੂੰ ਇੱਕੋ ਹੀ ਗੱਲ ਦਿਮਾਗ ਵਿੱਚ ਆਈ ਜਾਂਦੀ ਪਈ ਹੈ। ਮੈਨੂੰ ਤੇ ਲੱਗਦਾ ਕੋਈ ਗੜਬੜ ਹੈ। ਇਹ ਸਭ ਗੱਲਾਂ ਇਹਨੇ ਦੇ ਦਿਮਾਗ ਵਿੱਚ ਪਤਾ ਨਹੀਂ ਕਿੰਨੇ ਪਾਈਆਂ ਨੇ ਕਿਤੇ।
ਦਾਦੀ, ਕੀ ਹੋਇਆ?
ਮੇਰੀ ਗੱਲ ਸੁਣ, ਤੈਨੂੰ ਵੀਰਾ ਚਾਹੀਦਾ ਨਾ?
ਹਾਂਜੀ ਦਾਦੀ, ਚਾਹੀਦਾ ਆ।
ਚਾਹੀਦਾ ਨਾ? ਜਿਸ ਤਰ੍ਹਾਂ ਤੇਰੀ ਸਹੇਲੀ ਡੱਬਾ ਦੇ ਕੇ ਗਈ ਹੈ, ਤੇਰਾ ਵੀ ਦਿਲ ਕਰਦਾ ਹੈ ਕਿ ਮੈਂ ਵੀ ਆਪਣੀ ਸਹੇਲੀਆਂ ਨੂੰ ਡੱਬਾ ਦੇਵਾਂ?
ਹਾਂ ਦਾਦੀ, ਕਰਦਾ ਆ।
ਫਿਰ ਮੇਰੀ ਗੱਲ ਸੁਣ, ਜੋ ਮੈਂ ਕਵਾਂਗੀ ਤੂੰ ਕਰੇਂਗੀ ਨਾ? ਦੇ ਜਵਾਬ।
ਹਾਂ ਦਾਦੀ, ਕਰਾਂਗੀ।
ਕਰੇਂਗੀ ਨਾ?
ਹਾਂਜੀ।
ਤੇਰੀ ਝੋਲੀ ਦੇ ਵਿੱਚ ਵੀ ਤੇਰਾ ਛੋਟਾ ਜਿਹਾ ਵੀਰਾ ਹੋਏਗਾ, ਤੈਨੂੰ ਪਿਆਰ ਨਾਲ ਲਾਡ ਕਰੂਗਾ ਤੈਨੂੰ। ਤੂੰ ਵੀ ਖੁਸ਼ ਹੈਗੀ ਨਾ? ਉਹਨੂੰ ਆਪਣੇ ਹੱਥਾਂ ਦੇ ਨਾਲ ਰੋਟੀ ਖਵਾਇਆ ਕਰੇਂਗੀ, ਖਿਡੌਣਿਆਂ ਨਾਲ ਉਹਨੂੰ ਖਿਡਾਇਆ ਕਰੇਂਗੀ। ਦਿਲ ਕਰਦਾ ਹੈ ਨਾ?
ਹਾਂ ਦਾਦੀ, ਕਰਦਾ ਆ।
ਫਿਰ ਵੀਰਾ ਲੈਣ ਵਾਸਤੇ ਤੈਨੂੰ ਮੇਰਾ ਸਾਥ ਦੇਣਾ ਪੈਣਾ।
ਠੀਕ ਆ ਦਾਦੀ।
ਪਰ ਇੱਕ ਗੱਲ ਆ ਕਿ ਆਪਣੀ ਮੰਮੀ ਨੂੰ ਇਹਦੇ ਬਾਰੇ ਕੁਝ ਨਹੀਂ ਕਹਿਣਾ। ਜੇ ਤੂੰ ਕਹਿਤਾ ਫਿਰ ਵੀਰਾ ਨਹੀਂ ਆਣਾ।
ਸੱਚੀ ਦਾਦੀ?
ਹਾਂ, ਇਹ ਵੇਖ ਲਾ। ਹੁਣ ਤੂੰ ਵੀਰਾ ਚਾਹੁੰਦੀ ਆ ਕਿ ਮੰਮੀ ਨੂੰ ਹਰ ਇੱਕ ਗੱਲ ਦੱਸਣਾ ਚਾਹੁੰਦੀ ਆ?
ਦਾਦੀ, ਮੈਂ ਤਾਂ ਵੀਰਾ ਚਾਹੁੰਦੀ ਆ।
ਬਸ ਫਿਰ ਮੇਰੀਆਂ ਧੀਆਂ ਵੀ ਕੱਜੀਆਂ ਜਾਣਗੀਆਂ।